ਹੈਲੋ ਦੋਸਤੋ, ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਟੋਰਾਂਟੋ ਦੀ ਨਵੀਂ Cross Town Light Rail Transit number 5। ਇਹਨੂੰ ਬਣੀ ਨੂੰ ਹਜੇ ਵੀਕ ਹੀ ਹੋਇਆ, ਆਲਮੋਸਟ ਫੈਬਰੂਅਰੀ 8 ਨੂੰ ਸ਼ੁਰੂ ਹੋਈ ਆ ਤੇ ਇਸ ਨੂੰ 15 ਸਾਲ ਲੱਗੇ ਬਣਨ ਨੂੰ ਤੇ ਓਵਰ 6 ਬਿਲੀਅਨ ਡਾਲਰ ਲੱਗਾ ਹੈਗਾ। ਤੇ ਇਹ ਜਿਹੜੀ ਆ ਟੋਟਲ ਕੋਈ 19 ਕਿਲੋਮੀਟਰ ਦੀ ਬਣੀ ਆ ਤੇ ਹਜੇ 9.5 ਕਿਲੋਮੀਟਰ ਹੋਰ ਬਣਨੀ ਆ। ਇਸ ਤੋਂ ਵੈਸਟ ਸਾਈਡ ਨੂੰ ਲਈ ਮਿਸੀਸਾਗਾ ਨੂੰ ਅਟੈਚ ਕਰੇਗੀ, ਪਰ ਇਸ ਵੇਲੇ ਇਹ 19 ਕਿਲੋਮੀਟਰ ਦੀ ਬਣ ਕੇ ਤਿਆਰ ਹੋਈ ਆ ਤੇ ਇਹਦੇ 20 ਜਿਹੜੇ ਹੈਗੇ ਆ, ਸੌਰੀ, 25 ਸਟਾਪਸ ਨੇ। ਤੇ ਮੈਂ ਵੀ ਪਹਿਲੀ ਵਾਰੀ ਜਾ ਰਿਹਾ ਇਸ 'ਤੇ ਤੇ ਬਹੁਤ ਹੀ ਘੱਟ ਮੈਂ LRT ਲਈ ਆ, ਪਰ mostly go by car. Today ਮੈਂ ਸੋਚਿਆ ਜਾ ਕੇ ਦੇਖਾਂ ਇਹਨੂੰ ਤੇ ਹੁਣ ਮੈਂ ਜਾ ਰਿਹਾ ਤੇ ਟਿਕਟ ਵੀ ਪਹਿਲੀ ਵਾਰੀ ਲੈਣੀ ਹੈਗੀ ਆ। ਮੈਂ ਪਤਾ ਕੀਤਾ ਕਿ ਤੁਸੀਂ ਆਪਣਾ ਕਾਰਡ ਇੱਥੇ ਟੈਪ ਕਰ ਸਕਦੇ ਹੋ, ਕ੍ਰੈਡਿਟ ਕਾਰਡ, ਤੇ then you are paid and all in. ਤੇ ਹੁਣ ਮੈਂ ਥੱਲੇ ਜਾ ਰਿਹਾ ਤੇ ਪਲੇਟਫਾਰਮ 'ਤੇ। ਤੇ ਤੁਸੀਂ ਇਸ $3.35 ਦੀ ਟਿਕਟ ਨਾਲ ਤੁਸੀਂ 2 ਘੰਟੇ ਤੱਕ ਟ੍ਰੇਨ 'ਚ ਘੁੰਮ ਸਕਦੇ ਹੋ। ਤੇ ਇਹ ਜਿਹੜਾ ਕੋਈ ਟ੍ਰੇਨ ਦਾ ਸਫ਼ਰ ਹੈ, ਮੈਂ ਕਿਹਾ ਕੋਈ ਅਰਾਊਂਡ 45 ਤੋਂ 50 ਮਿੰਟਸ ਦਾ ਹੈਗਾ ਤੇ ਇਸ 'ਚ ਮੁੜ ਕੇ ਵਾਪਸ ਆਵਾਂਗਾ। ਤੇ ਜਸਟ ਫਾਰ ਫਨ ਤੇ ਤੁਹਾਨੂੰ ਦਿਖਾਉਣ ਵਾਸਤੇ ਮੈਂ ਇਹ ਰਾਈਡ ਲੈ ਰਿਹਾ ਤੇ ਬੜਾ ਇੰਟਰਸਟਿੰਗ ਆ। ਆਹ ਹੈਗਾ ਮਾਊਂਟ ਡੈਨਿਸ ਟ੍ਰੇਨ ਸਟੇਸ਼ਨ ਤੇ ਜਿੱਥੋਂ ਇਹ ਸ਼ੁਰੂ ਹੁੰਦੀ ਲਾਈਨ ਵੈਸਟ ਸਾਈਡ ਦੇ ਟੋਰਾਂਟੋ ਤੋਂ, ਐਟੋਬੀਕੋ ਵਿੱਚ ਪੈਂਦੀ ਹੈਗੀ ਆ ਤੇ ਜਾਏਗੀ ਆਲ ਦਾ ਵੇ ਟੂ ਜਿਹੜਾ ਹੈਗਾ ਕੈਨੇਡੀ ਸਟੇਸ਼ਨ, ਜਿਹੜਾ ਕਿ ਈਸਟ ਵਿੱਚ ਪੈਂਦਾ ਟੋਰਾਂਟੋ ਦੇ। ਤੇ ਇਹ ਜਿਹੜੀਆਂ ਬਾਕੀ ਜਿਹੜੀਆਂ ਸਾਰੀਆਂ ਲਾਈਨਸ ਨੇ ਹੈਗੀਆਂ ਆਪਣੀਆਂ TTC Subway ਤੇ ਗੋ ਟ੍ਰੇਨ ਤੇ ਬੱਸਸ ਨੂੰ ਕਨੈਕਟ ਕਰੇਗਾ। ਤੇ ਇਹਦੇ ਵਿੱਚ ਜਿਹੜਾ ਸਫ਼ਰ ਕਰਨਾ ਹੈਗਾ ਕੋਈ 60%, 60% ਤੱਕ ਸੌਖਾ ਹੋਏਗਾ, ਮਤਲਬ ਫਾਸਟ ਹੋਏਗਾ ਤੇ ਐਂ ਕਹਿ ਲਓ ਕਿ ਅੱਧਾ ਟਾਈਮ ਲੱਗੇਗਾ ਬਾਕੀ ਬੱਸਾਂ 'ਤੇ ਜਾਣ ਦੀ ਕੰਪੈਰੀਟਿਵ। ਤੇ ਜਿਹੜੇ ਤਿੰਨ TTC Subway station ਆ, ਉਹਨਾਂ ਨੂੰ ਕਨੈਕਟ ਕਰੇਗਾ ਤੇ ਗੋ ਲਾਈਨਸ ਤੇ 54 ਜਿਹੜੇ ਬੱਸ ਰੂਟਸ ਆ, ਉਹਨਾਂ ਨੂੰ ਕਰੇਗਾ ਕਨੈਕਟ ਤੇ ਐਗਲਿੰਟਨ ਕ੍ਰਾਸ ਟਾਊਨ ਵੈਸਟ ਐਕਸਟੈਂਸ਼ਨ ਦੇ ਨਾਲ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਤੁਸੀਂ ਵੈਸੇ ਵੀ ਜਿਹੜਾ ਮੈਂ ਤਾਂ ਦੇਖਣਾ ਆਇਆ ਸੀ ਵੀ ਕਿਹੋ ਜਿਹਾ ਸਫ਼ਰ ਹੈ ਇਹਦਾ ਟ੍ਰੇਨ ਦਾ, ਤੇ that's why I took this ride. So ਆਹ ਹੈਗਾ ਸੀਡਰਵੈਲ ਸਟੇਸ਼ਨ ਤੇ ਤੁਸੀਂ ਦੇਖ ਰਹੇ ਹੋ ਕਿ ਜਿੰਨੇ ਵੀ ਸਟੇਸ਼ਨ ਇੱਥੇ ਆ ਰਹੇ ਆ ਤੇ ਮੈਂ ਟਰਾਈ ਕਰਾਂਗਾ ਦਿਖਾਲਣ ਦੀ। ਤੇ ਅੱਜ ਕਿਉਂਕਿ ਵੀਕਐਂਡ ਹੈਗਾ, ਫੈਮਿਲੀ ਡੇ ਤੇ ਛੁੱਟੀ ਵਾਲਾ ਦਿਨ ਆ, ਤੇ ਇਸ ਕਰਕੇ ਰਸ਼ ਬਹੁਤ ਘੱਟ ਹੈ ਟ੍ਰੇਨ 'ਤੇ, ਤੇ ਇਸ ਕਰਕੇ ਥੋੜ੍ਹਾ ਈਜ਼ੀ ਸੀਗਾ ਅੱਜ ਜਾਣਾ। ਤੇ ਇਸ ਤੋਂ ਇਲਾਵਾ ਜਦੋਂ ਆ ਸਬਵੇ ਅੰਡਰਗਰਾਊਂਡ ਸਾਈਡ ਨਿਕਲ ਗਈ ਤੇ ਉਸ ਤੋਂ ਬਾਅਦ ਜਿਹੜਾ ਹੈ ਕੁਛ ਅਬਵ ਗਰਾਊਂਡ ਵੀ ਜਾਏਂਗੇ। ਤਾਂ ਅਬਵ ਗਰਾਊਂਡ ਦਾ ਥੋੜ੍ਹਾ ਜਿਹਾ ਇਹ ਹੈਗਾ ਕਿ ਜਿਹੜੀਆਂ ਸਟਰੀਟ ਲਾਈਟਾਂ ਹੈਗੀਆਂ, ਉਹਦੇ 'ਤੇ ਇਹ ਟ੍ਰੇਨ ਰੁਕਦੀ ਆ ਤੇ ਇਹਨਾਂ ਨੂੰ signal priority ਨਹੀਂ ਹੈਗੀ, ਤੇ signal priority ਨਾ ਹੋਣ ਕਰਕੇ ਥੋੜ੍ਹਾ ਜਿਹਾ ਟ੍ਰੇਨ slow ਹੋ ਜਾਂਦੀ ਹੈ ਜਦੋਂ ਬਾਹਰ ਨਿਕਲਦੀ ਆ underground ਤੋਂ।
So enjoy the ride with me and enjoy the scenery along the way. And I will be going all the way to Kennedy Station, and from there turn around and come back to Mount Dennis and pick up my car and go home.
ਤੇ ਬਾਕੀ ਸੁਣਿਆ ਕਿ city try ਕਰ ਰਹੀ ਹੈ ਕਿ ਜਿਹੜਾ ਇਹਨੂੰ Train ਨੂੰ signal priority ਮਿਲੇ।
So stay tuned and enjoy by yourself.
ਤੇ ਜ਼ਿਆਦਾਤਰ ਤਾਂ ਆਪਣੇ ਜਿਹੜੇ ਲੋਕੀ ਹੈਗੇ ਆ ਬਰੈਂਪਟਨ ਤੋਂ, ਮਿਸੀਸਾਗਾ ਤੋਂ ਕਾਰਾਂ 'ਚ ਜਾਂਦੇ ਹੈਗੇ ਆ, ਪਰ ਫਿਰ ਵੀ ਬਹੁਤ ਸਾਰੀ ਪਬਲਿਕ ਹੈਗੀ ਜਿਹੜੀ millions of people every day ਜਿਹੜੇ ਆਪਣੇ ਟਰੈਵਲ ਬੱਸ ਨੂੰ ਵੀ ਯੂਜ਼ ਕਰਦੇ ਹੈਗੇ ਆ। ਤੇ ਜਿਹੜਾ ਟੋਰਾਂਟੋ ਆ, ਇਹ ਸਭ ਤੋਂ ਫਾਸਟੈਸਟ ਗਰੋਇੰਗ ਸਿਟੀ ਹੈਗੀ ਆ ਨਾਰਥ ਅਮਰੀਕਾ 'ਚ, ਤੇ ਇਸ ਕਰਕੇ ਇਹਦੀ ਕਾਫੀ ਲੋੜ ਸੀਗੀ। ਇਸ ਤੋਂ ਇਲਾਵਾ ਹੋਰ ਵੀ ਲਾਈਨਾਂ ਬਣ ਰਹੀਆਂ, ਮੈਂ ਕਿਹਾ ਅੰਟਾਰੀਓ ਲਾਈਨ ਬਣ ਰਹੀ ਹੈ ਐਗਜ਼ੀਬਿਸ਼ਨ ਪਲੇਸ ਤੋਂ ਲੈ ਕੇ ਆਪਣੇ ਲਾਈਨ 5 ਜਿਹੜੀ ਹੈ ਜਾ ਰਹੇ ਹਾਂ ਆਪਾਂ, ਇਸ ਨੂੰ ਲਾਈਨ 5 ਕਹਿੰਦੇ ਨੇ। ਤੇ ਆਹ ਦੇਖੋ ਕਿੰਨਾ ਵਧੀਆ ਵਿਊ ਆ ਤੇ ਬਿਲਡਿੰਗਸ ਦਾ ਸਾਈਡ 'ਤੇ। ਤੇ just I hope you enjoyed it. So ਤੁਸੀਂ please subscribe to my channel ਤੇ ਸ਼ੇਅਰ ਕਰੋ ਵੀਡੀਓ ਤੇ ਲਾਈਕ ਕਰੋ if you like it, ਤਾਂ ਕਿ ਮੈਂ ਹੋਰ ਵੀ ਇੱਦਾਂ ਦੀਆਂ ਵੀਡੀਓ ਬਣਾ ਕੇ ਪੋਸਟ ਕਰਾਂ। ਤੇ ਇਸ ਤੋਂ ਇਲਾਵਾ ਮੈਂ ਵੀਡੀਓਜ਼ ਰਿਲੇਟਡ ਟੂ ਇੰਸ਼ੋਰੈਂਸ ਜਾਂ ਹੋਰ ਵੀ ਕਿਸੇ ਟੋਪਿਕ 'ਤੇ ਟਾਈਮ ਟੂ ਟਾਈਮ ਕਰਦਾ ਰਹਿੰਦਾ, ਤਾਂ ਕਿ ਜੋ ਵੀ ਹੈਗਾ ਮੈਂ ਜਿੰਨਾ ਕੁ ਸ਼ੇਅਰ ਕਰ ਸਕਦਾ ਉਨਾ ਕਰਾਂਗਾ। ਤੇ ਆਹ ਥੋੜ੍ਹਾ ਹੋਰ ਵਿਊ ਹੈਗਾ ਇਨਸਾਈਡ ਤੇ ਟ੍ਰੇਨ ਦੇ ਵਿੱਚੋਂ। ਤੇ ਆਹ ਹੁਣ ਆਪਾਂ ਅਬਵ ਗਰਾਊਂਡ ਜਿਹੜਾ ਹੈਗਾ ਵਿਊ ਫਰੋਮ the train, ਉਹ ਆਪਾਂ ਦੇਖ ਰਹੇ ਹਾਂ। ਆਹ ਸਬਵੇ ਸਟੇਸ਼ਨ ਇੱਕ ਹੋਰ ਸੀਗਾ। ਤੇ ਹੁਣ ਆਪਾਂ ਆਲਮੋਸਟ ਸਕਾਰਬਰੋ ਵਾਲੇ ਪਾਸੇ ਨੂੰ ਪਹੁੰਚ ਚੱਲੇ ਹਾਂ। ਆਹ ਡੌਨ ਵੈਲੀ ਜਿਹੜਾ ਹੈਗਾ ਕਾਫੀ ਮੇਜਰ ਹੱਬ ਹੈਗਾ, ਡੌਨ ਵੈਲੀ ਐਂਡ ਐਗਲਿੰਟਨ। ਤੇ ਇਸ ਤੋਂ ਇਲਾਵਾ ਅੱਗੇ ਦੇਖਦੇ ਹਾਂ ਕਿਹੜਾ ਸਟੇਸ਼ਨ ਆ ਰਿਹਾ।
ਆਹ ਟ੍ਰੇਨ ਆਪੋਜ਼ਿਟ ਸਾਈਡ ਤੋਂ ਆ ਰਹੀ ਹੈ। ਤੁਸੀਂ ਦੇਖਦੇ ਹੋ ਨਜ਼ਾਰਾ ਟ੍ਰੇਨ ਦਾ ਤੇ ਬੜੀਆਂ ਬ੍ਰੈਂਡ ਨਿਊ, ਬਹੁਤ ਹੀ ਵਧੀਆ ਇਹ ਹੈਗੀਆਂ ਟ੍ਰੇਨਸ। ਤੇ ਬਿਲਕੁਲ ਹੀ ਮੈਂ ਕਿਹਾ ਹਜੇ ਵੀਕ ਹੀ ਹੋਇਆ ਸ਼ੁਰੂ ਹੋਇਆ ਨੂੰ ਤੇ of course looks so nice. And ਇੱਥੇ ਟ੍ਰੇਨ ਰੁਕੀ ਹੈ ਹੁਣ ਉਸ ਪਾਸਿਓਂ ਤੇ ਬਸ ਥੋੜ੍ਹਾ ਜਿਹਾ ਹੋਰ ਜਾਣ, ਮੈਂ ਕਿਹਾ ਲਾਗੇ ਆ ਗਿਆ, ਕਿੰਗ ਕੈਨੇਡੀ ਸਟੇਸ਼ਨ ਆਉਣ ਵਾਲਾ ਹੀ ਹੈਗਾ ਤੇ ਉਸ ਤੋਂ ਬਾਅਦ ਫਿਰ ਮੈਂ ਵਾਪਸ ਮੁੜਾਂਗਾ। ਤੇ ਮੈਂ ਕਾਰ ਖੜ੍ਹੀ ਕੀਤੀ ਸੀ ਆਪਣੇ ਉੱਥੇ ਵੈਸਟਰਨ ਰੋਡ ਦੇ ਉੱਤੇ, 1169 ਵੈਸਟਰਨ ਰੋਡ। ਤੇ ਮਾਊਂਟ ਡੈਨਿਸ ਜਿਹੜਾ ਸਟੇਸ਼ਨ ਜਿੱਥੋਂ ਮੈਂ ਲਈ ਆ ਰਾਈਡ, ਉੱਥੇ ਕੋਈ ਇਹਦੀ ਸਟੇਸ਼ਨ ਦੀ ਪਾਰਕਿੰਗ ਨਹੀਂ ਸੀਗੀ, ਸੋ ਸਿਟੀ ਦੀ ਪਾਰਕਿੰਗ 'ਚ ਉੱਥੇ $1 ਪਰ ਘੰਟੇ ਦਾ ਲਾ ਕੇ ਮੈਂ ਉੱਥੇ ਲਾ ਕੇ ਆ ਗਿਆ। ਤੇ ਆਹ ਆਪਾਂ ਪਹੁੰਚ ਗਏ ਹਾਂ ਕੈਨੇਡੀ ਸਟੇਸ਼ਨ 'ਤੇ ਐਟ the and. ਤੇ ਇੱਥੋਂ ਮੈਂ ਹੁਣ ਵਾਪਸ ਮੁੜ ਕੇ ਟ੍ਰੇਨ ਲੈ ਕੇ ਮਾਊਂਟ ਡੈਨਿਸ 'ਤੇ ਜਾਵਾਂਗਾ। ਤੇ ਮੈਨੂੰ ਜਾਣ ਨੂੰ ਵੀ ਓਨਾ time almost 45 minutes to 1 hour ਲੱਗ ਜਾਏਗਾ, ਪਰ ਫਿਰ ਵੀ ਇਹ ਮੱਚ ਬੈਟਰ ਹੈਗਾ ਕੰਪੇਅਰ ਟੂ ਤੁਸੀਂ ਬੱਸ ਲੈ ਕੇ ਆਵੋ। ਤੇ ਮੇਰੇ ਹਿਸਾਬ ਨਾਲ ਕਾਫੀ ਸੇਫ ਵੀ ਹੈਗਾ ਤੇ so it's all good. ਸੋ ਆਹ ਟ੍ਰੇਨ ਖੜ੍ਹੀ ਆ ਤੇ ਹੈਰਾਨੀ ਦੀ ਗੱਲ ਇਹ ਸੀ ਕਿ ਮੈਂ ਜਦੋਂ ਨਿਕਲਿਆ ਟ੍ਰੇਨ ਚੋਂ ਤਾਂ ਮੇਰਾ ਜਿਹੜਾ ਸੀਗਾ ਹੈੱਡਫੋਨ ਡਿੱਗ ਗਿਆ ਥੱਲੇ ਟ੍ਰੇਨ ਟਰੈਕਸ 'ਤੇ, ਤੇ ਉਹ ਕਾਫੀ ਫਿਰ ਸੁਪਰਵਾਈਜ਼ਰ ਨੇ ਆਪ ਆ ਕੇ ਚੱਕਿਆ ਕਿ ਤੁਸੀਂ ਟ੍ਰੇਨ ਟਰੈਕ 'ਤੇ ਨਹੀਂ ਜਾ ਸਕਦੇ ਥੱਲੇ। So but it was overall very nice experience. I hope you liked it. Please subscribe the channel ਤੇ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਅੱਗੇ ਵੀਡੀਓ ਹੋਰ ਲੈ ਕੇ ਆਵਾਂਗਾ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ, all the best.
Places where I visited, small Towns and highways.
Thank you for watching.
I hope you like it. Thanks for watching.